ਸੋਚਣਾ ਛੱਡ ਦਿਓ, ਮਹਾਰਾਜ ਜੋ ਕਰਨਾ ਤੁਸੀਂ ਕਰਨਾ, ਕਰਾਉਣਾ ਮਹਾਰਾਜ ਨੇ ਆ। ਸਾਧ ਸੰਗਤ, ਫੇਰ ਆਨੰਦ ਬਣਨਾ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਜਿਹੜੇ ਭਗਤ ਸੀ ਉਹ ਅੱਗੇ ਕਿਉਂ ਹੋ ਗਏ? ਭਗਤ ਕਰਤਾ ਨਹੀਂ ਬਣੇ। ਉਹ ਕਹਿੰਦੇ ਤੂੰ ਹੀ ਤੂੰ ਹੀ ਮੋਹਿ ਨਾ, ਤੂੰ ਹੀ ਤੂੰ ਹੀ ਤੂੰ ਹੈ ਮਹਾਰਾਜ, ਤੇਥੋਂ ਬਿਨਾ ਹੈ ਕੋਈ ਨਹੀਂ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਭਗਤ ਰਵਿਦਾਸ ਜੀ ਕਹਿੰਦੇ ਸੱਚੇ ਪਾਤਸ਼ਾਹ ਤੂੰ ਹੀ ਤੂੰ ਹੈ, ਜਿੱਥੇ ਮੈਂ ਆ ਗਈ ਫਿਰ ਤੂੰ ਦਾ ਵਾਸਾ ਨਹੀਂ ਹੁੰਦਾ। ਮੈਂ ਆਹ ਕਰ ਦੇਣਾ, ਮੈਂ ਉਹ ਕਰ ਦੇਣਾ, ਕੋਈ ਕੁਛ ਨਹੀਂ ਕਰ ਸਕਦਾ ਗੁਰੂ ਨਾਨਕ ਸਾਹਿਬ ਤੋਂ ਬਿਨਾਂ। ਜੇ ਭਾਗਾਂ 'ਚ ਕੋਈ ਚੀਜ਼ ਨਹੀਂ ਹੈ ਤਾਂ ਅਰਦਾਸ ਕਰਨੀ ਚਾਹੀਦੀ ਹੈ ਵੀ ਮਹਾਰਾਜ ਕਿਰਪਾ ਕਰ ਦਿਓ, ਮਹਾਰਾਜ ਦੀ ਮਿਹਰ ਹੋ ਜਾਂਦੀ ਹੈ। ਸਤਸੰਗ ਦੇ ਵਿੱਚ ਪਰਮੇਸ਼ਰ ਦਾ ਵਾਸਾ।